Bhana Sidhu ਨੂੰ ਤੁਸੀਂ ਜਾਣਦੇ ਹੋਵੋਗੇ, ਉਸ ਨੂੰ ਧਨੌਲੇ ਦੇ ਐਸਐਚਓ ਨੇ ਚੱਕ ਲਿਆ ਤੇ ਸੀਆਈਏ ਸਟਾਫ ਲੁਧਿਆਣੇ ਲੈ ਗਏ ਔਰ ਬਹੁਤ ਬੁਰੀ ਤਰ੍ਹਾਂ ਉਸ ਦੀ ਛਿੱਲ ਲਾਹੀ, ਕੁੱਟਿਆ ਤੇ ਮਾਰਿਆ। ਜਿਹੜੀ ਸ਼ਰਮ ਦੀ ਗੱਲ ਹੈ, ਆਹ ਛੋਟੀ ਜਿਹੀ ਮੈਂ ਫਿਲਮ ਤੁਹਾਨੂੰ ਦਿਖਾ ਸਕਦਾ ਜੇ। ਤੇ ਉਸ ਨੂੰ ਇੰਨਾ ਕੁੱਟਿਆ ਮਾਰਿਆ ਤੇ ਹੁਣ ਉਹਨੂੰ ਮਲੇਰਕੋਟਲੇ ਦੇ ਜੇਲ੍ਹ ਦੇ ਵਿੱਚ ਸਿੱਟ ਦਿੱਤਾ, ਜ਼ਖਮੀ ਹੋਇਆ ਪਿਆ। ਆ ਤੁਸੀਂ ਫਿਲਮ ਵੀ ਦੇਖ ਲਈ ਹੈ, ਕਿੰਨੀ ਬੁਰੀ ਤਰ੍ਹਾਂ ਚੀਫ ਮਿਨਿਸਟਰ ਨੇ ਆਪ ਸੀਆਈਏ ਇੰਸਪੈਕਟਰ ਨੂੰ ਕਹਿ ਕੇ ਉਸ ਨੂੰ ਕੁਟਵਾਇਆ ਤੇ ਮਰਵਾਇਆ। ਹੁਣ ਤੁਸੀਂ ਦੱਸੋ ਕਿ ਜਿਵੇਂ ਭਗਵੰਤ ਜੀ ਇੱਥੋਂ ਦੇ ਐਮਪੀ ਰਹੇ ਹੈ, ਕੱਲ੍ਹ ਨੂੰ ਮੈਂ ਚੀਫ ਮਿਨਿਸਟਰ ਬਣ ਜਾਵਾਂ ਤੇ ਮੈਂ ਆਪਣੇ ਇਲਾਕੇ ਦੇ ਬੰਦਿਆਂ ਨੂੰ ਇਹੋ ਜਿਹਾ ਕੁਟਾਵਾਂ, ਮਾਰਾਂ, ਗਲਤ ਗੱਲ ਕਰਾਵਾਂ, ਤਾਂ ਮੈਂ ਤਾਂ ਫਿਰ ਹਫਸ਼ੀ ਹੋਊਂਗਾ। ਮੈਂ simranjit Singh mann ਤਾਂ ਆਪਣੇ ਆਪ ਨੂੰ ਨਹੀਂ ਕੁਹਾ ਸਕਦਾ, ਜਿਹਨੂੰ ਤੁਸੀਂ ਐਮਪੀ ਇੰਨੇ ਪਿਆਰ ਦੇ ਨਾਲ ਵੋਟਾਂ ਪਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ। ਸੋ ਮੇਰਾ ਕਹਿਣ ਦਾ ਪਤਲਾ ਮਤਲਬ ਹੈ ਕਿ ਇਹ ਮਨੁੱਖਤਾ ਦੀ ਗੱਲ ਤਾਂ ਨਹੀਂ ਕੀਤੀ ਸਾਡੇ ਚੀਫ ਮਿਨਿਸਟਰ ਸਾਹਿਬ ਨੇ। ਇੱਕ ਬੰਦਾ ਜਿਹੜਾ ਉਹਨਾਂ ਨੂੰ ਜਾਣਦਾ ਸੀ ਭਾਣਾ, ਤੇ ਜਿਹੜਾ ਹਰੇਕ ਟਰੈਵਲ ਏਜੰਟ ਜਿਹੜਾ ਠੱਗੀਆਂ ਕਰਦਾ, ਉਹਦੇ ਤੋਂ ਪੈਸੇ ਦਵਾਉਂਦਾ ਸੀਗਾ ਵਾਪਸ, ਜਿਨ੍ਹਾਂ ਦੇ ਨਾਲ ਠੱਗੀਆਂ ਹੋ ਜਾਂਦੀਆਂ ਸੀਗੀਆਂ, ਸਾਰੇ ਸਮਾਜ ਦੇ ਕੰਮ ਇਹ ਭਾਣਾ ਸਿੱਧੂ ਕਰਦਾ ਸੀਗਾ ਤੇ ਉਹਦਾ ਤਾਂ ਚੰਮ ਲਾਤਾ ਚੀਫ ਮਿਨਿਸਟਰ ਦੇ ਕਹਿਣ ਦੇ ਉੱਤੇ। ਕਦੇ ਚੀਫ ਮਿਨਿਸਟਰ ਐ ਕਹਿੰਦਾ ਹੁੰਦਾ? ਹੁਣ ਮੈਂ ਵੀ ਐਸਐਸਪੀ ਰਿਹਾ, ਪਰ ਕਿਸੇ ਚੀਫ ਮਿਨਿਸਟਰ ਨੇ ਮੈਨੂੰ ਨਹੀਂ ਕਿਹਾ ਕਿ ਕਿਸੇ ਦਾ ਚੰਮ ਲਾਹ ਦੋ ਜਾਂ ਕਿਸੇ ਦਾ ਆਹ ਕਰ ਦੋ ਜਾਂ ਕਿਸੇ ਨੂੰ ਕੁੱਟ ਦੋ। ਇਹ ਤਾਂ ਬਿਲਕੁਲ ਬੁੱਚੜਖਾਨਾ ਬਣਾ ਕੇ ਇਹ ਸਰਕਾਰ ਦਾ ਰੱਖ ਲਿਆ ਹੈ। ਤੇ ਇਸੇ ਸਰਕਾਰ ਨੇ ਜਿਹੜਾ ਭੁੱਲਰ ਹੈ, ਉਹ ਹੁਣ ਛੱਬੀ ਸਾਲ ਜੇਲ੍ਹ ਦੇ ਵਿੱਚ ਕੱਟੀ ਹੈ ਤੇ ਐਤਕੀ ਸਾਰੀ ਆਮ ਪਾਰਟੀ ਦੀ ਮੀਟਿੰਗ ਹੋਈ ਸੀਗੀ, ਜਿਹਦੇ ਵਿੱਚ ਆਮ ਪਾਰਟੀ ਉਹਨੂੰ ਰਿਹਾ ਕਰ ਸਕਦੀ ਸੀਗੀ, ਪਰ ਨਾ ਕੇਜਰੀਵਾਲ ਨੇ ਨਾ ਭਗਵੰਤ ਸਿੰਘ ਮਾਨ ਨੇ ਹੰਗਾਰਾ ਭਰਿਆ ਕਿ ਛੱਬੀ ਸਾਲ ਦਾ ਭੁੱਲਰ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਜਾਵੇ।